ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਅੱਜ ਗਿਆਰਾਂ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਮੰਗਲਵਾਰ, ਸੰਗਰੂਰ ਮੰਡੀ ਬਾਸਮਤੀ ਝੋਨੇ ਦੇ ਰੇਟ ਲੈ ਕੇ ਫੇਰ ਹਾਜ਼ਰ ਹੋਏ ਹਾਂ ਜੀ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਜੋ ਜਿਹੜੇ ਕਿਸਾਨ ਵੀਰਾਂ ਦਾ ਬਾਸਮਤੀ ਝੋਨਾ ਲਾਇਆ ਹੈ ਉਹਨਾਂ ਨੂੰ ਸੰਗਰੂਰ ਮੰਡੀ ਦੇ ਰੇਟਾਂ ਬਾਰੇ ਪਤਾ ਲੱਗ ਸਕੇ। ਕਿਸਾਨ ਭਰਾਵੋ, ਜੇ ਅੱਜ ਆਪਾਂ ਆਮਦ ਦੀ ਗੱਲ ਕਰੀਏ ਤਾਂ ਤੀਹ ਕੁ ਹਜ਼ਾਰ ਗੱਟੇ ਦੇ ਨੇੜੇ ਤੇੜੇ ਜਿਹੜਾ ਬਾਸਮਤੀ ਝੋਨਾ ਸੰਗਰੂਰ ਮੰਡੀ ਵਿੱਚ ਪਹੁੰਚਿਆ ਜੀ ਅੱਜ। ਜੇ ਆਪਾਂ ਵੈਰਾਈਟੀਆਂ ਦੀ ਗੱਲ ਕਰੀਏ, ਰੋਜ਼ ਦੀ ਤਰ੍ਹਾਂ ਗਿਆਰਾਂ ਇੱਕੀ, ਮੁੱਛਲ ਚੌਦਾਂ ਸੌ ਇੱਕ, ਬਾਸਮਤੀ ਸਤਾਰਾਂ ਅਠਾਰਾਂ, ਬਾਸਮਤੀ ਪੰਦਰਾਂ ਸੌ ਨੌ, ਪੰਜਾਬ ਬਾਸਮਤੀ ਸੱਤ, ਬਾਸਮਤੀ ਅਠਾਰਾਂ ਸੰਤਾਲੀ, ਇਹ ਛੇ ਕੁ ਜਿਹੜੀਆਂ ਵੈਰਾਈਟੀਆਂ ਨੇਗੀਆਂ ਆਪਣੀਆਂ ਅੱਜ ਮੰਡੀ ਵਿੱਚ ਆਈਆਂ ਨੇ ਜੀ। ਜੇ ਆਪਾਂ ਇਹਨਾਂ ਦੇ ਭਾਅ ਬਾਰੇ ਗੱਲ ਕਰੀਏ ਤਾਂ ਬਾਸਮਤੀ ਗਿਆਰਾਂ ਇੱਕੀ ਝੋਨਾ ਜਿਹੜਾ ਜੀ ਤਿੰਨ ਹਜ਼ਾਰ ਰੁਪਈਏ ਤੋਂ ਲੈ ਕੇ ਉਨਤਾਲੀ ਸੌ ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਵਿਕਿਆ ਜੀ। ਮੁੱਛਲ ਚੌਦਾਂ ਸੌ ਇੱਕ ਬਾਸਮਤੀ ਉਨੱਤੀ ਸੌ ਰੁਪਈਏ ਤੋਂ ਲੈ ਕੇ ਪੈਂਤੀ ਸੌ ਪਚਵੰਜਾ ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਵਿਕਿਆ। ਅਗਲੀ ਵੈਰਾਈਟੀ ਕਿਸਾਨ ਭਰਾਵੋ ਸਤਾਰਾਂ ਅਠਾਰਾਂ ਬਾਸਮਤੀ ਤਿੰਨ ਹਜ਼ਾਰ ਰੁਪਈਏ ਕੁਆਂਟਲ ਤੋਂ ਲੈ ਕੇ ਪੈਂਤੀ ਸੌ ਪੰਜਾਹ ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਵਿਕੀ ਹੈ ਜੀ ਅੱਜ। ਕਿਸਾਨ ਭਰਾਵੋ, ਜੇ ਬਾਸਮਤੀ ਪੰਦਰਾਂ ਸੌ ਨੌ ਦੀ ਗੱਲ ਕਰੀਏ ਤਾਂ ਅਠਾਈ ਸੌ ਰੁਪਈਏ ਕੁਆਂਟਲ ਤੋਂ ਲੈ ਕੇ ਤੇਤੀ ਸੌ ਪੱਚੀ ਰੁਪਈਏ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਵਿਕੀ ਹੈ ਜੀ ਅੱਜ ਇਹ। ਪੰਜਾਬ ਬਾਸਮਤੀ ਸੱਤ ਅਠਾਈ ਸੌ ਰੁਪਈਏ ਕੁਆਂਟਲ ਤੋਂ ਲੈ ਕੇ ਬੱਤੀ ਸੌ ਪੱਚੀ ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਇਹਦਾ ਰੇਟ ਲੱਗਿਆ। ਅਗਲੀ ਵੈਰਾਈਟੀ ਕਿਸਾਨ ਭਰਾਵੋ ਅਠਾਰਾਂ ਸੰਤਾਲੀ ਸਤਾਈ ਸੌ ਰੁਪਈਏ ਕੁਆਂਟਲ ਤੋਂ ਲੈ ਕੇ ਉਨੱਤੀ ਸੌ ਸੱਠ ਰੁਪਈਏ ਕੁਆਂਟਲ ਦੇ ਹਿਸਾਬ ਨਾਲ ਆਪਾਂ ਨੂੰ ਇਹਦਾ ਰੇਟ ਹੈ ਸੰਗਰੂਰ ਮੰਡੀ ਵਿੱਚ ਲੱਗਿਆ ਜੀ। ਕਿਸਾਨ ਭਰਾਵੋ, ਜੇ ਆਪਾਂ ਹਰ ਰੋਜ਼ ਦੀ ਤਰ੍ਹਾਂ ਇੱਕ ਨੰਬਰ 'ਤੇ ਵੈਰਾਈਟੀ ਨੂੰ ਵੇਖੀਏ ਤਾਂ ਉਹ ਹੈਗੀ ਜੀ ਗਿਆਰਾਂ ਇੱਕੀ, ਜਿਹੜੀ ਤਿੰਨ ਹਜ਼ਾਰ ਰੁਪਈਏ ਤੋਂ ਲੈ ਕੇ ਉਨਤਾਲੀ ਸੌ ਰੁਪਈਏ ਦੇ ਲਗਭਗ ਸੰਗਰੂਰ ਮੰਡੀ 'ਚ ਵਿਕੀ ਹੈ ਜੀ ਅੱਜ। ਜੇ ਆਪਾਂ ਦੇਖੀਏ ਤਾਂ ਸੌ ਕੁ ਰੁਪਈਆ ਘੱਟ ਜਿਹੜਾ ਚਾਰ ਹਜ਼ਾਰ ਦੇ ਨੇੜੇ ਇਹ ਵੈਰਾਈਟੀ ਲੱਗ ਚੁੱਕੀ ਹੈ। ਦੋ ਨੰਬਰ 'ਤੇ ਮੁੱਛਲ ਚੌਦਾਂ ਸੌ ਇੱਕ ਜੀ, ਉਨੱਤੀ ਤੋਂ ਲੈ ਕੇ ਪੈਂਤੀ ਪਚਵੰਜਾ ਰੁਪਈਏ। ਤਿੰਨ ਨੰਬਰ 'ਤੇ ਜੇ ਆਪਾਂ ਵੈਰਾਈਟੀ ਨੂੰ ਅੱਜ ਕਹੀਏ ਤਾਂ ਸਤਾਰਾਂ ਅਠਾਰਾਂ ਤਿੰਨ ਹਜ਼ਾਰ ਰੁਪਈਏ ਤੋਂ ਲੈ ਕੇ ਪੈਂਤੀ ਸੌ ਪੰਜਾਹ ਰੁਪਈਏ ਵਿਕੀ ਹੈ ਜੀ। ਅਤੇ ਚਾਰ ਨੰਬਰ 'ਤੇ ਕਿਸਾਨ ਭਰਾਵੋ ਹੈਗੀ ਹੈਗੀ ਅੱਜ ਪੰਦਰਾਂ ਸੌ ਨੌ ਵੈਰਾਈਟੀ, ਜਿਹੜੀ ਅਠਾਈ ਸੌ ਰੁਪਈਏ ਤੋਂ ਲੈ ਕੇ ਤੇਤੀ ਸੌ ਪੱਚੀ ਰੁਪਈਏ ਇਹਦਾ ਰੇਟ ਲੱਗਿਆ ਜੀ। ਸਭ ਤੋਂ ਘੱਟ ਰੇਟ ਦੀ ਜੇ ਆਪਾਂ ਗੱਲ ਕਰੀਏ, ਬਾਸਮਤੀ ਅਠਾਰਾਂ ਸੰਤਾਲੀ ਹੈ ਜੀ ਉਹ, ਜਿਹੜੀ ਸਤਾਈ ਸੌ ਰੁਪਏ ਕੁਆਂਟਲ ਤੋਂ ਲੈ ਕੇ ਉਨੱਤੀ ਸੌ ਸੱਠ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕੀ ਹੈ ਜੀ। ਕਿਸਾਨ ਭਰਾਵੋ, ਇਸ ਹਫਤੇ ਵੇਖਦੇ ਹਾਂ ਵੀ ਕਿੰਨਾ ਕੁ ਆਪਾਂ ਨੂੰ ਤੇਜ਼ ਹੈ ਜਿਹੜਾ ਸੌ ਦੋ ਸੌ ਰੁਪਈਆ ਵੱਧ ਵੇਖਣ ਨੂੰ ਮਿਲਦਾ ਹੈ ਜਾਂ ਰੇਟ ਸੇਮ ਜੇ ਇੱਥੇ ਹੀ ਰਹਿੰਦੇ ਨੇ, ਕਿਉਂਕਿ ਬਾਸਮਤੀ ਝੋਨੇ ਦਾ ਜਿਹੜਾ ਸੀਜ਼ਨ ਹੈ ਉਹ ਤਕਰੀਬਨ ਜਿਹੜਾ ਲਵੀ ਲੱਗਿਆ ਪਿਆ ਹੈਗਾ। ਸੋ ਇਹ ਸਨ ਸੰਗਰੂਰ ਮੰਡੀ ਬਾਸਮਤੀ ਝੋਨੇ ਦੇ ਰੇਟ ਜੀ ਅੱਜ ਦੇ। ਸੋ ਧੰਨਵਾਦ, ਸਤਿ ਸ੍ਰੀ ਅਕਾਲ।